ਇੱਕ ਪਿੰਡ ਵਿੱਚ ਸਦਨਾ ਨਾਮ ਦਾ ਇੱਕ ਮੁਸਲਿਮ ਵਿਅਕਤੀ ਰਹਿੰਦਾ ਸੀ। ਉਹ ਮਾਸ ਵੇਚਣ ਦਾ ਕੰਮ ਕਰਦਾ ਸੀ। ਉਹ ਆਪਣੇ ਘਰ ਤੋਂ ਸ਼ਾਮ ਨੂੰ ਰੋਜ਼ ਬੱਕਰਾ ਵੱਢਦਾ ਤੇ ਸਵੇਰੇ ਆ ਕੇ ਤਾਜ਼ਾ ਮਾਸ ਲੋਕਾਂ 'ਚ ਵੇਚਦਾ। ਉਹਦੀ ਦੁਕਾਨ ਦਾ ਕੰਮ ਬਹੁਤ ਹੀ ਵਧੀਆ ਚੱਲਦਾ ਸੀ। ਰੋਜ਼ ਲੋਕੀ ਉਹਦੀ ਦੁਕਾਨ 'ਤੇ ਆਉਂਦੇ ਤੇ ਤਰ੍ਹਾਂ ਤਰ੍ਹਾਂ ਦਾ ਮੀਟ ਆਪਣੇ ਘਰ ਨੂੰ ਲੈ ਕੇ ਜਾਂਦੇ। ਵੀਰਵਾਰ ਦਾ ਦਿਨ ਸੀ ਤੇ ਉਹਦੀ ਦੁਕਾਨ ਦਾ ਸਾਰਾ ਮਾਸ ਵਿਕ ਚੁੱਕਿਆ ਸੀ। 1.5 ਕਿਲੋ ਮਾਸ ਉਹਦਾ ਵਿਕਣ ਤੋਂ ਰਹਿੰਦਾ ਸੀ। ਉਹਨੇ ਸੋਚਿਆ ਕਿ ਉਹ ਅੱਜ ਘਰ ਉਦੋਂ ਹੀ ਜਾਊਗਾ ਜਦੋਂ ਉਹਦਾ ਬਚਿਆ ਮਾਸ ਵਿਕ ਜਾਏਗਾ। ਥੋੜ੍ਹੀ ਦੇਰ ਬਾਅਦ ਉਹਦੀ ਦੁਕਾਨ 'ਤੇ ਇੱਕ ਵਿਅਕਤੀ ਆਇਆ ਤੇ ਉਹ ਕਹਿਣ ਲੱਗਿਆ ਕਿ ਉਸ ਨੂੰ ਕਿਲੋ 1.5 ਕਿਲੋ ਮਾਸ ਚਾਹੀਦਾ ਹੈ। ਉਸਨੇ ਤੁਰੰਤ ਉਹਨੂੰ ਆਪਣੀ ਦੁਕਾਨ ਤੋਂ ਮਾਸ ਚੋਕ ਕੇ ਦੇ ਦਿੱਤਾ। ਸਦਨਾ ਬੜਾ ਖੁਸ਼ ਹੋਇਆ ਕਿਉਂਕਿ ਅਗਲਾ ਦਿਨ ਸ਼ੁੱਕਰਵਾਰ ਸੀ। ਸ਼ੁੱਕਰਵਾਰ ਦੇ ਦਿਨ ਉਹ ਘਰ ਹੀ ਰਹਿੰਦਾ ਸੀ, ਕਿਉਂਕਿ ਕੋਈ ਵੀ ਸ਼ੁੱਕਰਵਾਰ ਦੇ ਦਿਨ ਮੀਟ ਨਹੀਂ ਖਰੀਦਦਾ ਸੀ, ਮਾਸ ਨਹੀਂ ਖਰੀਦਦਾ ਸੀ। ਵੀਰਵਾਰ ਦੇ ਦਿਨ ਉਹ ਕਦੇ ਵੀ ਬੱਕਰਾ ਨਹੀਂ ਵੱਢਦਾ ਸੀ। ਫਿਰ ਉਹ ਆਪਣੇ ਘਰ ਚਲਿਆ ਗਿਆ ਮਾਸ ਵੇਚ ਕੇ। ਅੱਧੀ ਰਾਤ ਦਾ ਸਮਾਂ ਸੀ। ਉਸਦੇ ਘਰ ਦੇ ਦਰਵਾਜ਼ਾ ਖੜਕਿਆ ਤੇ ਦੋ ਵਿਅਕਤੀ ਖੜ੍ਹੇ ਸੀ। ਉਹਨਾਂ ਨੇ ਕਿਹਾ ਕਿ ਸਦਨਾ ਦਾ ਘਰ ਇਹੀ ਹੈ? ਉਸਨੇ ਕਿਹਾ ਕਿ ਹਾਂ, ਮੈਂ ਹੀ ਸਦਨਾ, ਦੱਸੋ ਕੀ ਕੰਮ ਹੈ? ਉਹ ਦੋ ਵਿਅਕਤੀਆਂ ਨੇ ਕਿਹਾ, ਸਾਨੂੰ ਵਪਾਰੀ ਨੇ ਭੇਜਿਆ, ਸਾਨੂੰ ਤੇਰੇ ਤੋਂ ਤਾਜ਼ਾ ਮਾਸ ਚਾਹੀਦਾ ਆ ਜੋ ਤੂੰ ਵੇਚਦਾ। ਉਸਨੇ ਕਿਹਾ, ਅੱਜ ਤਾਂ ਵੀਰਵਾਰ ਹੈ, ਅੱਜ ਮੈਂ ਤੁਹਾਨੂੰ ਮਾਸ ਨਹੀਂ ਦੇ ਸਕਦਾ ਕਿਉਂਕਿ ਅੱਜ ਮੈਂ ਬੱਕਰਾ ਨਹੀਂ ਵੱਢਿਆ। ਜਿੰਨਾ ਮਾਸ ਮੇਰੀ ਦੁਕਾਨ 'ਤੇ ਸੀ ਉਹ ਸਾਰਾ ਵਿਕ ਚੁੱਕਿਆ। ਉਹਨਾਂ ਨੇ ਕਿਹਾ ਕਿ ਅਸੀਂ ਤੇਰੀ ਵਪਾਰੀ ਨੂੰ ਸ਼ਿਕਾਇਤ ਕਰਾਂਗੇ, ਉਹ ਤੈਨੂੰ ਮਾਰ ਦੇਵੇਗਾ। ਉਹਨੇ ਕਿਹਾ ਕਿ ਅਗਰ ਮੈਂ ਤੁਹਾਨੂੰ ਮਾਸ ਦੇ ਵੀ ਦਿੰਦਾ ਤੇ ਬਚਿਆ ਮਾਸ ਮੇਰਾ ਕੱਲ੍ਹ ਨੂੰ ਖਰਾਬ ਹੋ ਜਾਵੇਗਾ, ਪਰ ਉਹ ਨਹੀਂ ਮੰਨੇ। ਸਦਨਾ ਨੇ ਛੁਰੀ ਚੱਕੀ ਤੇ ਉਸਨੇ ਉਹਨਾਂ ਨੂੰ ਕਿਹਾ ਕਿ ਮੈਂ ਛੁਰੀ ਨਾਲ ਬੱਕਰੇ ਦੀਆਂ ਦੋ ਲੱਤਾਂ ਵੱਢ ਕੇ ਲਿਆਉਣਾ, ਤੁਹਾਨੂੰ ਮੈਂ ਉਹ ਮਾਸ ਦੇ ਦਿੰਦਾ ਤੇ ਬਾਕੀ ਬਚਿਆ ਮੈਂ ਪਰਸੋਂ ਨੂੰ ਵੱਢ ਲਵਾਂਗਾ, ਇਸ ਨਾਲ ਮੇਰਾ ਵੀ ਫਾਇਦਾ ਹੋਏਗਾ, ਤੁਹਾਡਾ ਵੀ ਫਾਇਦਾ। ਸਦਨਾ ਬੱਕਰੇ ਦੇ ਕੋਲ ਚਲਿਆ ਗਿਆ। ਬੱਕਰਾ ਮੁਸਕਰਾ ਰਿਹਾ ਸੀ ਤੇ ਮੁਸਕਰਾਉਂਦੇ ਕਰਾਉਂਦੇ ਰੋ ਪਿਆ। ਸਦਨਾ ਨੇ ਕਿਹਾ ਕਿ ਤੂੰ ਪਹਿਲਾਂ ਮੁਸਕਰਾਇਆ, ਫਿਰ ਰੋਇਆ, ਇਹਦੀ ਵਜ੍ਹਾ ਕੀ ਹੈ? ਤੁਰੰਤ ਬੱਕਰੇ ਨੇ ਕਿਹਾ ਕਿ ਪਹਿਲੇ ਜਨਮ 'ਚ ਤੂੰ ਬੱਕਰਾ ਸੀ ਮੈਂ ਕਸਾਈ ਸੀ, ਮੈਂ ਤੈਨੂੰ ਵੱਢਦਾ ਸੀ ਤੇ ਤੂੰ ਰੋਂਦਾ ਸੀ, ਕਦੇ ਹੱਸਦਾ ਸੀ। ਉਹਨੇ ਕਿਹਾ, ਹੁਣ ਮੇਰੀ ਵਾਰੀ ਆ ਗਈ ਕਿ ਜਿੱਦਾਂ ਹੁਣ ਤੂੰ ਮੇਰੀਆਂ ਦੋ ਲੱਤਾਂ ਵੱਢਣੀਆਂ ਚਾਹੁੰਦਾ ਤੇ ਫਿਰ ਮੈਂ 2 ਦਿਨ ਤੜਫੂੰਗਾ, ਉਸੇ ਤਰ੍ਹਾਂ ਹੀ ਤੇਰੇ ਨਾਲ ਹੋਵੇਗਾ। ਜੇ ਤੂੰ ਮੇਰੀਆਂ ਦੋ ਲੱਤਾਂ ਵੱਢੇਗਾ, ਮੈਂ ਵੀ ਤੇਰੀਆਂ ਦੋਨੇ ਲੱਤਾਂ ਵੱਢੂੰਗਾ ਜਦੋਂ ਤੂੰ ਬੱਕਰਾ ਹੋਵੇਂਗਾ। ਇਹ ਇੱਦਾਂ ਹੀ ਜੱਦੋ ਜਹਿਦ ਆਪਣੇ ਦੋਹਾਂ ਵਿੱਚ ਚੱਲਦੀ ਰਹਿਣੀ ਹੈ। ਸਦਨੇ ਦੇ ਮਨ ਨੂੰ ਇਹ ਗੱਲ ਨਾ ਬਹੁਤ ਗਹਿਰਾਈ ਤੱਕ ਚਲੀ ਗਈ। ਉਹਨੇ ਸੋਚਿਆ ਕਿ ਇਹ ਤਾਂ ਬਹੁਤ ਹੀ ਮਾੜਾ ਹੋ ਜਾਏਗਾ, ਮੈਂ ਬੱਕਰਾ ਨਹੀਂ ਵੱਢਾਂਗਾ। ਉਹਨੇ ਕਿਹਾ ਕਿ ਮੈਂ ਤੈਨੂੰ ਨਹੀਂ ਵੱਢਾਂਗਾ। ਸਦਨਾ ਦੇ ਮਨ ਦੇ ਵਿੱਚ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਕਿ ਉਹਨੇ ਬੱਕਰੇ ਵੱਢਣ ਦਾ ਕੰਮ ਛੱਡ ਦਿੱਤਾ ਤੇ ਉਹ ਛੁਰੀ ਆਪਣੀ ਬੱਕਰੇ ਦੇ ਕੋਲ ਸੁੱਟ ਕੇ ਉੱਥੋਂ ਚੱਲ ਪਿਆ। ਬੱਕਰਾ ਬਹੁਤ ਖੁਸ਼ ਹੋਇਆ ਤੇ ਸਦਨਾ ਉਹਨਾਂ ਦੋਨਾਂ ਵਿਅਕਤੀਆਂ ਕੋਲ ਚਲਾ ਗਿਆ। ਸਦਨੇ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਮਾਰ ਦਿਓ, ਮੁਕਾ ਦਿਓ, ਕੁਝ ਵੀ ਕਰੋ, ਪਰ ਮੈਂ ਬੱਕਰਾ ਨਹੀਂ ਵੱਢ ਸਕਦਾ। ਮੈਂ ਅੱਜ ਤੋਂ ਇਹ ਕੰਮ ਛੱਡਤਾ, ਮੈਂ ਬੱਕਰਾ ਵੱਢ ਨਹੀਂ ਸਕਦਾ। ਉਹ ਦੋਨੋਂ ਵਿਅਕਤੀ ਵੀ ਹੈਰਾਨ ਹੋ ਗਏ ਕਿ ਇੱਕਦਮ ਸਦਨੇ ਨੂੰ ਕੀ ਹੋ ਗਿਆ। ਕਿੱਥੇ ਤਾਂ ਇਹਨੇ ਸਾਨੂੰ ਬੱਕਰਾ ਵੱਢ ਕੇ ਲਿਆ ਕੇ ਦੇਣਾ ਸੀ, ਦੋ ਲੱਤਾਂ ਦੀ ਗੱਲ ਹੋਈ ਸੀ ਕਿ ਸਾਨੂੰ ਦੋ ਲੱਤਾਂ ਵੱਢ ਕੇ ਲਿਆ ਕੇ ਦਊਗਾ ਤੇ ਬਾਕੀ ਇਹ ਕੱਲ੍ਹ ਤੋਂ ਅਗਲੇ ਦਿਨ ਵੱਢੂਗਾ, ਪਰ ਅਚਾਨਕ ਇਹਨੂੰ ਕੀ ਹੋ ਗਿਆ? ਤੇ ਉਹਨਾਂ ਨੇ ਕਿਹਾ, ਠੀਕ ਹੈ, ਅਸੀਂ ਵਪਾਰੀ ਨੂੰ ਤੇਰੀ ਗੱਲ ਜਾ ਕੇ ਦੱਸਦੇ ਹਾਂ, ਬਾਕੀ ਅੱਗੇ ਜੋ ਵੀ ਨਤੀਜਾ ਕਰਨਾ ਹੋਊਗਾ, ਜੋ ਵੀ ਸਲਾਹ ਹੋਊਗੀ, ਉਹਨਾਂ ਦੀ ਹੀ ਹੋਵੇਗੀ। ਸਦਨੇ ਨੇ ਕਿਹਾ, ਜੀ ਸੱਤ ਵਚਨ, ਪਰ ਮੈਂ ਅੱਜ ਤੋਂ ਬਾਅਦ ਕਦੇ ਵੀ ਕਿਸੇ ਜੀਵ ਦੀ ਹੱਤਿਆ ਨਹੀਂ ਕਰੂੰਗਾ। ਉਹ ਵਿਅਕਤੀ ਉਹਨੂੰ ਕਹਿਣ ਲੱਗੇ ਕਿ ਇਹ ਮੂਰਖ ਹੈ, 5 ਮਿੰਟ ਵਿੱਚ ਇਹਦੇ ਮਨ ਨੂੰ ਕੀ ਹੋ ਗਿਆ। ਇੱਕ ਬੱਕਰੇ ਦੇ ਬੋਲਾਂ ਨੇ ਸਦਨੇ ਨੂੰ ਭਗਤ ਬਣਾ ਦਿੱਤਾ। ਸਦਨੇ ਨੂੰ ਸਦਨਾ ਭਗਤ ਦੇ ਨਾਮ 'ਤੇ ਸਾਰੇ ਲੋਕ ਜਾਣਨ ਲੱਗੇ। ਉਹ ਇੰਨਾ ਵੱਡਾ ਭਗਤ ਬਣ ਗਿਆ ਕਿ ਦੂਰੋਂ ਦੂਰੋਂ ਲੋਕ ਉਹਦੀ ਬਾਣੀ ਸੁਣਨ ਲਈ ਆਉਂਦੇ ਤੇ ਲੋਕਾਂ ਨੂੰ ਉਹ ਇਹੀ ਸਲਾਹ ਦਿੰਦਾ ਸਦਨਾ ਕਿ ਕਦੇ ਵੀ ਕਿਸੇ ਜੀਵ ਦੀ ਹੱਤਿਆ ਨਾ ਕਰੋ, ਮਨ ਨੂੰ ਸ਼ੁੱਧ ਰੱਖੋ। ਜਿੱਦਾਂ ਅਸੀਂ ਆਪਣੀ ਆਤਮਾ ਨੂੰ ਪਵਿੱਤਰ ਰੱਖਾਂਗੇ, ਸਾਨੂੰ ਉਹਦਾ ਅੱਗੇ ਜਾ ਕੇ ਫਲ ਮਿਲਦਾ। ਜਿਵੇਂ ਕਰਨੀ ਉਵੇਂ ਭਰਨੀ। ਅਸੀਂ ਇਸ ਜਨਮ ਵਿੱਚ, ਅਗਲੇ ਜਨਮ ਵਿੱਚ ਜੋ ਕਰਮ ਕਰਦੇ ਹਾਂ, ਸਾਨੂੰ ਉਹੀ ਮਿਲਦਾ। ਅੱਜ ਸਦਨਾ ਭਗਤ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ। ਉਹਨਾਂ ਦੀ ਬਾਣੀ ਨੂੰ ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਦਿੱਤੀ। ਹੁਣ ਤੁਹਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਿੱਦਾਂ ਇੱਕ ਵਿਅਕਤੀ ਨੂੰ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਇੱਕ ਭਗਤ ਬਣਾ ਦਿੰਦੇ ਨੇ। ਗੁਰੂ ਨਾਨਕ ਦੇਵ ਜੀ ਦੀ ਬਾਣੀ ਬਹੁਤ ਹੀ ਪਵਿੱਤਰ ਹੈ।
ਰੱਬ ਨਾਲ ਜੁੜਿਆ ਹੋਇਆ ਵਿਅਕਤੀ ਇੱਕ ਸੰਤ, ਇੱਕ ਮਹਾਤਮਾ, ਇੱਕ ਭਗਤ ਕਿਵੇਂ ਬਣ ਜਾਂਦਾ ਹੈ। ਪਰ ਸਾਨੂੰ ਝੂਠੇ ਕਾਮ ਕ੍ਰੋਧ ਨੂੰ ਛੱਡਣਾ ਪੈਂਦਾ ਹੈ, ਤਾਂ ਜਾ ਕੇ ਸਾਨੂੰ ਇਸ ਬੁਰੇ ਕਰਮਾਂ ਤੋਂ ਮੁਕਤੀ ਮਿਲਦੀ ਹੈ। ਜੇਕਰ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਵੇ, ਤੁਹਾਨੂੰ ਇਹ ਤੋਂ ਕੋਈ ਵੀ ਮੋਟੀਵੇਸ਼ਨ ਮਿਲੀ ਹੋਵੇ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਐਦਾਂ ਹੀ ਕੋਈ ਵਧੀਆ ਜਿਹੀ ਕਹਾਣੀ ਲੈ ਕੇ ਨੈਕਸਟ ਵਲੌਗ ਵਿੱਚ। ਧੰਨਵਾਦ।